ਦੀਪ ਬਬਲੀ ਜੀ ਪਹਿਲਾਂ ਤਾਂ ਮੁਬਾਰਕਾਂ ਹੁਣ ਬਹੁਤ ਬਹੁਤ ਜੀ ਤੁਹਾਨੂੰ ਵੀ ਲੱਖ ਲੱਖ ਵਧਾਈਆਂ ਜੀ ਜੀ ਜਿਹੜੇ ਤੁਸੀਂ ਸਾਡੇ ਕੋਲ ਟਾਈਮ ਕਰਕੇ ਆਏ ਸਾਡੇ ਦੇਖਣ ਲਈ ਜੀ ਬਿਲਕੁਲ ਕੀ ਕਹਿਣਾ ਚਾਹੋਗੇ ਬਿੱਟੀਆ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਹੈ ਉਪਲਬਧੀ ਜਿਹੜੀ ਹਾਸਲ ਕੀਤੀ ਹੈ ਦੇਖੋ ਕਹਿਣਾ ਦਈਏ ਵੀ ਸਾਰੇ ਸਹਿਰ ਨੂੰ ਸਭ ਤੋਂ ਪਹਿਲਾਂ ਤਾਂ ਮੇਰੀ ਤਰਫੋਂ ਲੱਖ ਲੱਖ ਵਧਾਈਆਂ ਜੀ ਫਾਜ਼ਿਲ ਗੜਾ ਲੜਕੀ ਨੇ ਨਾਰਸ਼ਨ ਕੀਤਾ ਪੰਜਾਬ ਦੀ ਕ੍ਰਿਕਟ ਟੀਮ ਦੀ 23 ਦੀ ਕੈਪਟਨ ਬਣੀ ਹੈ ਤੇ ਰਾਜਕੋਟ ਗਈ ਹੈ ਅੱਜ ਮੈਚ ਹੈ ਗਾਸੀਮਾਨਿਪੁਰ ਤੋਂ ਤੇ ਜਿੱਤ ਕੇ ਨਿਕਲਣਾ ਮੈਚ ਚਾਹੀਏ ਜੀ ਤੁਹਾਨੂੰ ਕਿੰਨੀ ਖੁਸ਼ੀ ਹੈ ਦੇਖੋ ਖੁਸ਼ੀ ਮਾਪਿਆਂ ਨੂੰ ਤਾਂ ਹੁੰਦੀ ਜਦੋਂ ਕੋਈ ਬੱਚਾ ਨਾਲ ਰੋਸ਼ਨ ਕਰਦਾ ਐਨੀ ਵੱਡੀ ਉਪਲਬਧੀ ਹੋਈ ਹੈ ਕੈਪਟਨ ਬਣੀ ਤੁਹਾਨੂੰ ਜੀ ਖੁਸ਼ੀ ਤਾਂ ਬਹੁਤ ਹੈਗੀ ਹੈ ਅੱਛਾ ਇਹਦੇ ਪਿੱਛੇ ਜਿਹੜੀ ਮਿਹਨਤ ਕੀਤੀ ਗਈ ਹੈ ਉਹ ਬੱਚੇ ਵੱਲੋਂ ਕੀਤੀ ਗਈ ਪਰਿਵਾਰ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਰਿਹਾ ਦੇਖੋ ਮੇਰੇ ਵੱਲੋਂ ਤਾਂ ਪੂਰਾ ਸਹਿਯੋਗ ਸੀ ਜੇ ਸਖਸੈਨਾ ਜੀ ਹੈਗੇ ਆਪਣੇ ਫਾਈਲ ਚਾਹ ਦੇ ਕੋਚ ਸੀ ਉਹ ਕੋਚਿੰਗ ਦਿੰਦੇ ਸੀ ਜੇ ਬੱਚਾ ਨੂੰ ਗੁਰਨਾਣ ਸਿੱਖਣੇ ਪਾੜ ਸਾਲ ਲੱਗੇ ਤੇ ਜਦੋਂ ਮੈਂ ਉੱਥੇ ਜਾਂਦਾ ਸੀ ਮੇਰੀ ਕੁੜੀਆ ਨੂੰ ਖੇਡਣ ਦਾ ਸ਼ੌਕ ਸੀ ਦੇਖਦੀ ਸੀ ਖੇਡਦੇ ਨੂੰ ਸਕਸ਼ਨਾ ਸਾਹਿਬ ਨੇ ਉਹਨੂੰ ਇਸ ਲਾਈਨ ਤੇ ਪਾਇਆ। ਰਾਜੀ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ। ਅੱਛਾ ਜੀ। ਤਾਂ ਬਾਕੀ ਦੇ ਪੇਰੈਂਟਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ? ਹਾਂ ਮੈਂ ਤਾਂ ਕਹਿੰਨਾ ਵੀ ਬੇਟੀ ਪੜਾਓ, ਬੇਟੀ ਖੜਾਓ। ਕੋਈ ਦਿੱਕਤ ਨਹੀਂ ਅੱਜਕੱਲ ਤਾਂ ਬੇਟੀਆਂ ਦੇਖੋ ਕਿੰਨੀਆਂ ਬੇਟੀਆਂ ਨੇ ਨਾ ਰੌਸ਼ਨ ਕੀਤਾ ਹੁੰਦੀਆਂ। ਕਹਿੰਦੇ ਨੇ ਵੀ ਧੀਆਂ ਵੀ ਇਹ ਜਿਹੜੀਆਂ ਮੁੰਡਿਆਂ ਤੋਂ ਘੱਟ ਨਹੀਂ ਹੁੰਦੀਆਂ। ਨਹੀਂ ਹੈਗੀ। ਅੱਜ ਮਾਨ ਮਹਿਸੂਸ ਹੋ ਰਿਹਾ। ਹਾਂ ਬਿਲਕੁਲ ਬਿਲਕੁਲ ਮੈਂ ਤੁਸੀਂ ਦੇਖੋਗੇ ਫੋਟੋਆਂ ਦੀ ਵੇਖ ਲਓ ਮੁੰਡਾ ਹੀ ਇਹ ਸਾਰਾ ਸ਼ੌਕੀ ਮੁੰਡੇ ਵਾਲੇ ਰੱਖਦੀ ਹੋ। ਹਰਤੀ ਬੋਲਟ ਵੀ ਚਲਾਨਦੀ ਹੈ ਗੱਡੀ ਚਲਾਨਦੀ ਅਰੇ ਕਿੰਨੇ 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 ਸਾਲਾਂ ਦੀ ਹੈਗੀ ਸੀ ਜਦੋਂ ਤੁਹਾਡੀ ਬੇਟੀ ਆਏ ਕ੍ਰਿਕਟ ਖੇਡਣ ਲੱਗ ਗਈ ਸੀ ਉਦੋਂ ਹੈਗੀ ਸੀ 17 17 ਸਾਲ ਦੀ ਅੱਛਾ ਤੇ ਉਹ ਬਸੂ ਤੋਂ ਉਸ ਲਾਈਨ 'ਚ ਰਹੇਗੀ ਪਰ ਹੂੰ ਰਾਸ਼ਟਰੀ ਚੈਂਪੀਅਨ ਬਣੀ ਹੈ ਟ੍ਰੇਡ ਵੀ ਐਸ.ਏ.ਸੀ. ਖੇਡ ਹੋਈਆਂ ਪੰਜਾਬ ਰਾਸ਼ਟਰੀ ਪੱਧਰ ਤੇ ਹੂੰ ਉਦੋਂ 골ਡ ਮੈਡਲ ਜਿੱਤ ਕੇ ਆਈ ਆਪਣੀ ਕੁੜੀਆ ਜੋ ਸ਼ਹਿਰ 'ਚ ਰਾਉਂਡ ਵੀ ਕਰਦੇ ਦਿੱਤਾ ਤੇ ਪਰਿਵਾਰ ਦੇ ਵਿੱਚ ਕੋਈ ਪਹਿਲਾਂ ਕਦੇ ਵੀ ਇਸ ਤਰ੍ਹਾਂ ਸਾਡੇ ਪਰਿਵਾਰ ਚ ਤਾਂ ਨਹੀਂ ক্রিকেট ਮੈਨ ਹੋਵੇ ਯਾ ਨਹੀਂ ਸਪੋਰਟਸਮੈਨ ਤਨੀ ਮੈਂ ক্রিকেট ਤਾਂ ਮੈਂ ਵੀ ਬਾਦੂ ਖੇਡਿਆ ਕਰ ਰਹੀ ਸੀ ਲੋਕਲੀ ਖੇਡਦੇ ਰਹਿੰਦੇ ਸੀ ਫਾਜ਼ਲ ਦਾ ਲੈਵਲ ਦੇ ਹਾਂਜੀ ਹਾਂਜੀ ਮੇਰਾ ਨਾਮ ਦੀਪਕ ਰੰਦਾzia ਬਦਲੀ ਨੇ ਲਾਈ ਕਿ ਮੇਰੇ ਵੱਡੇ ਭਰਾ ਨੇ ਕਬੀ ਸਟੇਜੀ ਨੇ ਪੂਰੇ ਭਾਰਤ ਦਾ ਹਿੰਦੁਸਤਾਨ ਦੇ ਆਰਨ ਆਰੋਜ਼ਨ ਜਿੱਤ ਨਾਲ ਫਾਜ਼ਲ ਬਾਜੀ ਨੇ ਰਜਿੱਤਾ ਜਿਹੜੇ ਪੰਜਾਬ ਦੇ ਲੇਡੀਜ਼ ਟੀਮ ਦੇ ਪੰਜਾਬ ਪਰ ਸੋਰੀ ক্রিকেট ਟੀਮ ਦੇ ਕੈਪਟਨ ਬਣਨੇ ਜੀ ਠੀਕ ਹੈ ਜੀ ਉਹਨਾਂ ਦਾ ਜਦੋਂ ਵੀ ਵਾਜਲ ਆਇਆ ਬੜੇ ਤੁਮਤਮ ਨਾਲ ਸੱਦੇ ਸੋਗ ਨਾਲ ਸਵਾਗਤ ਕੀਤਾ ਜਾਇਆ ਜੀ ਐਸੇ ਕਰਕੇ ਕਹਿੰਦੇ ਧੀਾਂ ਦੇ ਮਾਣ ਕਰਦੇ ਨੇ ਲੋਕ ਬਿਲਕੁਲ ਬੇਟੀ ਪੜਾਓ ਬੇਟੀ ਪੜਾਓ ਸੀ ਪਬਲੀ ਜੀ ਪਹਿਲਾਂ ਤਾਂ ਮੁਬਾਰਕਾ ਹੁਣ ਬਹੁਤ ਬਹੁਜੀ ਤੁਹਾਨੂੰ ਵੀ ਲੱਖ ਲੱਖ ਵਧਾਈਆਂ ਜੀ ਜੀ ਜਿਹੜੇ ਤੁਸੀਂ ਸਾਡੇ ਕੋਲ ਟਾਈਮ ਕਰਕੇ ਆਏ ਸਾਡਾ ਬਹੁਤ ਬਹੁਤ ਧੰਨਵਾਦ ਜੀ ਬਿਲਕੁਲ ਕੀ ਕਹਿਣਾ ਚਾਹੋਗੇ ਬਟੀਆਂ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਹੈ ਉਪਲਬਧੀ ਜਿਹੜੀ ਹਾਸਲ ਕੀਤੀ ਹੈ ਦੇਖੋ ਕਹਿਣਾ ਦਈਏ ਵੀ ਸਾਰੇ ਸ਼ਹਿਰ ਨੂੰ ਹਰ ਤੋਂ ਪਹਿਲਾਂ ਦਾ ਮੇਰੇ ਤਰਫੋਂ ਲਖਮਾਂ ਦੀ ਵਧਾਈ ਹੈ ਜੇ ਫਾਜ਼ਿਲ ਗਰਾਂ ਲੜਕੀ ਨੇ ਨਾਰੋਸ਼ਨ ਕੀਤਾ ਪੰਜਾਬ ਦੀ ਕ੍ਰਿਕਟ ਟੀਮ ਦੀ 23 ਦੀ ਕੈਪਟਨ ਬਣੀ ਹੈ ਤੇ ਰਾਜਕੋਟ ਗਈ ਹੈ ਅੱਜ ਮੈਚ ਹੈ ਗੈਸਿਮਾਨੀਪੁਰ ਤੋਂ ਤੇ ਜਿੱਤ ਕੇ ਨਿਕਲੇਗਾ ਮੈਚ ਜੀ ਤੁਹਾਨੂੰ ਕਿੰਨੀ ਖੁਸ਼ੀ ਹੈ ਦੇਖੋ ਤੁਸੀਂ ਮਾਪਿਆਂ ਨੂੰ ਤੁਹਾਨੂੰ ਦੀ ਜਦੋਂ ਕੋਈ ਬੱਚਾ ਨਾਰੋਸ਼ਨ ਕਰਦਾ ਇੰਨੀ ਵੱਡੀ ਉਪਲਬਧੀ ਹੋਈ ਜੀ ਕੈਪਟਨ ਬਣੀ ਪੰਜਾਬ ਦੀ ਖੁਸ਼ੀ ਤਾਂ ਬਹੁਤ ਹੈਗੀ ਹੈ ਅੱਛਾ ਇਹਦੇ ਪਿੱਛੇ ਜਿਹੜੀ ਮਿਹਨਤ ਕੀਤੀ ਗਈ ਹੈ ਉਹ ਬੱਚੇ ਵੱਲੋਂ ਕੀਤੀ ਗਈ ਪਰਿਵਾਰ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਰਿਹਾ ਦੇਖੋ ਮੇਰੇ ਵੱਲੋਂ ਤਾਂ ਪੂਰਾ ਸਹਿਯੋਗ ਸੀ ਰਜੇ ਸਕਸੇਨਾ ਜੀ ਹੈਗੇ ਆਪਣੇ ਫਾਜ਼ਿਲ ਕਾ ਦੇ ਕੋਚ ਸੀ ਉਹ ਕੋਚਿੰਗ ਦਿੰਦੇ ਸੀ ਇਸੇ ਬੱਚਿਆਂ ਨੂੰ ਗੁਰਨਾਨਕ ਸਿੰਘ ਕੰਨੇ ਪਾਠਸਾ ਲੱਗੇ ਤੇ ਜਦੋਂ ਮੈਂ ਉੱਥੇ ਜਾਂਦਾ ਸੀ ਮੇਰੀ ਗੁੜੀਆਂ ਨੂੰ ਖੇਡਣ ਦਾ ਸ਼ੌਕ ਸੀ ਦੇਖਦੀ ਸੀ ਖੇਡਦੇ ਨੂੰ ਤੇ ਸਕਸੇਨਾ ਸਾਹਿਬ ਨੇ ਉਹਨੂੰ ਇਸ ਲਾਈਨ ਤੇ ਪਾਇਆ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਹੈ ਅੱਛਾ ਜੀ ਤਾਂ ਬਾਕੀ ਦੇ ਪੇਰੈਂਟਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਹਾਂ ਮੈਂ ਤਾਂ ਕਹਿਣਾ ਵੀ ਬੇਟੀ ਖੜਾਓ ਬੇਟੀ ਖੜਾਓ ਕੋਈ ਦਿੱਕਤ ਨਹੀਂ ਅੱਜਕੱਲ ਤਾਂ ਬੇਟੀਆਂ ਦੇਖੋ ਕਿ ਇੰਨੀਆਂ ਬੇਟੀਆਂ ਨੇ ਨਾਰੋਸ਼ਨ ਕਿੱਥੇ ਨੇ ਕਹਿੰਦੇ ਨੇ ਵੀ ਤੀਆਂ ਵੀ ਹੈ ਜਿਹੜੀਆਂ ਮੁੰਡਿਆਂ ਤੋਂ ਕੱਟ ਨਹੀਂ ਹੁੰਦੀਆਂ ਨਹੀਂ ਹੈਗੀ ਅੱਜ ਮਾਨ ਮਹਿਸੂਸ ਹੋ ਰਿਹਾ ਹਾਂ ਬਿਲਕੁਲ ਬਿਲਕੁਲ ਮੈਂ ਤੁਸੀਂ ਦੇਖੋਗੇ ਫੋਟੋਆਂ ਦੀ ਵੇਖ ਲਓ ਮੁੰਡਾ ਹੀ ਇਹ ਸਾਰਾ ਸੋਹ ਕੀ ਮੁੰਡੇ ਵਾਲੇ ਰੱਖਦੇ ਹੋ ਹਰ ਚੀ ਗੁੱਲਟ ਵੀ ਚਲਾਂਦੀ ਹੈ ਗੱਡੀ ਚਲਾਂਦੀ ਕਿਹਨੇ ਕਿੰਨੇ ਕਿੰਨੇ ਸਾਲਾਂ ਦੀ ਹੈਗੀ ਸੀ ਜਦੋਂ ਤੁਹਾਡੀ ਬੇਟੀਆ ক্রিকেট ਖੇਡਣ ਲੱਗ ਗਈ ਸੀ ਉਦੋਂ ਹੈਗੀ ਸੀ 17 17 ਸ ਤੇ ਉਹ ਬਸ ਸ਼ੁਰੂ ਤੋਂ ਉਸੇ ਲਾਈਨ 'ਚ ਰਹੇਗੀ ਪਰ ਹੂੰ ਰਾਸ਼ਟਰੀ ਚੈਂਪੀਅਨ ਬਣੀ ਹੈ ਤਰੇਟ ਹੋਈ ਐ ਸੇ ਖੇਲੋਈ ਹੈ ਪੰਜਾਬ ਰਾਸ਼ਟਰੀ ਪੱਧਰ ਤੇ ਹੂੰ ਉਦੋਂ 골ਡ ਮੈਡਲ ਜਿੱਤ ਕੇ ਆਈ ਹੈ ਆਪਣੀ ਕੁੜੀਆ ਉਹ ਸੈਰ ਤੇ ਰਾਉਂਡ ਵੀ ਕਰਦੇ ਹੁੰਦਾ ਤੇ ਪਰਿਵਾਰ ਦੇ ਵਿੱਚ ਕੋਈ ਪਹਿਲਾਂ ਕਦੇ ਕੋਈ ਇਸ ਤਰ੍ਹਾਂ ਇਹ ਸਾਡੇ ਪਰਿਵਾਰ 'ਚ ਤਾਂ ਨਹੀਂ ਐ ਸਪੋਰਟਸਮੈਨ ਹੋਈ ਯਾ ਨਹੀਂ ਸਪੋਰਟਸਮੈਨ ਤਾਂ ਨਹੀਂ ਮੈਂ ਕ੍ਰਿਕਟ ਤਾਂ ਮੈਂ ਵੀ ਬਾਤ ਨੂੰ ਖੇਡਦਾ ਪਰ ਥਿਲੋਕ ਲਈ ਖੇਡਦੇ ਰਹਿੰਦੇ ਸੀ ਫਾਜ਼ਿਲ ਕਾ ਲੈਵਲ ਦੇ ਹਾਂਜੀ ਹਾਂਜੀ ਮੇਰਾ ਨਾਮ ਦਿਪਕ ਨੇ ਰਾਜੀਆ ਬੱਲੇ ਨਵਾਂ ਆਇਆ ਜੀ ਮੇਰੇ ਨਕੇਤਰਾ ਨਹੀਂ ਕੜੀ ਕਟਿਜੀ ਨੇ ਪੂਰੇ ਖਾਲੀ ਦਾ ਹਿੰਦੁਸਤਾਨ ਤੋਂ ਇੱਕ ਆਰਨਾਰੋ ਜਿਹਾ ਨਾਲ ਬਾਜਲ ਬਾਜਲੇ ਦਾ ਕੀਤਾ ਜਿਹੜੇ ਪੰਜਾਬ ਦੇ ਲੇਡੀਜ਼ ਟੀਮ ਦੇ ਪੰਜਾਬ ਪਰ ਸੋਰੀ ক্রিকেট ਟੀਮ ਦੇ ਕੈਪਟਨ ਬਣਨੇ ਨੇ ਜੀ ਠੀਕ ਹੈ ਜੀ ਉਹਨਾਂ ਦਾ ਜਦੋਂ ਵੀ ਬਾਜਲ ਆਇਆ ਬੜੀ ਧੁੰਮਦਮ ਨਾਲ ਸੱਜ ਦੇ ਸੋਗ ਨਾਲ ਸਵਾਗਤ ਕੀਤਾ ਜਾਇਆ ਜੀ ਐਸੇ ਕਰਕੇ ਕਹਿੰਦੇ ਧੀਾਂ ਦੇ ਮਾਨ ਕਰਦੇ ਨੇ ਲੋਕ ਬਿਲਕੁਲ ਬੇਟੀ ਪੜਾਓ ਬੇਟੀ ਵੜਾਓ